ਹਾਂਜੀ ਵੀ, ਸਵਾਗਤ ਹੈ ਤੁਹਾਡਾ Agrifarming ਦੇ ਵਿੱਚ। ਤੇ ਅੱਜ ਬਈ ਆਪਾਂ ਗੱਲ ਕਰਦੇ ਹਾਂ ਜਿਹੜੇ ਪਨੀਰੀ ਦੇ ਉੱਤੇ ਹੋਣ ਵਾਲੇ ਨਦੀਨਨਾਸ਼ਕ ਆ, ਉਹਨਾਂ ਦੀ ਗੱਲ ਕਰਦੇ ਹਾਂ। ਬਹੁਤ ਭਰਾਵਾਂ ਦੇ ਕਿਉਂਕਿ ਬਈ ਸਵਾਲ ਆ ਰਹੇ ਸੀਗੇ। ਪਹਿਲਾਂ ਮੈਨੂੰ ਲੱਗਦਾ ਸੀ ਵੀ ਇਹ ਟੌਪਿਕ ਕੋਈ ਏਡੀ ਵੱਡੀ ਗੱਲ ਨਹੀਂ ਗੀ, ਪਰ ਕੱਲ ਪਰਸੋਂ ਦੇ ਸਵਾਲ ਹੀ ਇੰਨੇ ਆ ਰਹੇ ਆ ਵੀ ਬਈ ਕਿਹੜੀ ਸਪਰੇਅ ਕਰਗੇ। ਅਖੀਰ ਨੂੰ ਕਈ ਭਰਾ ਕਰਦੇ ਵੀ ਆਪਾਂ ਸਾਰੀਆਂ ਸਪਰੇਹਾਂ ਉਹੀ ਕਰਦੇ ਹਾਂ, ਕੋਈ ਬਾਹਲੀਆਂ ਸਪਰੇਹਾਂ ਤਾਂ ਇਹਦੇ ਵਾਸਤੇ ਹੈ ਨਹੀਂ ਆ, ਪਰ ਕਰਦੇ ਉਹੀ ਆ। ਪਰ ਫਿਰ ਵੀ ਚੀ ਜਿਹੜੇ ਕੱਖ ਰਹਿ ਜਾਂਦੇ ਆ, ਉਹਦੇ ਪਿੱਛੇ ਕਾਰਨ ਕੀ, ਉਹ ਟੈਕਨੀਕਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬਈ ਇਹਦੀਆਂ ਜਿਹੜੀਆਂ ਮੇਨ ਆਪਾਂ ਦੋ ਸਪਰੇਹਾਂ ਹੀ ਕਰਦੇ ਆ, ਇੱਕ ਨੋਮਨੀ ਗੋਲਡ ਕਰ ਦਿੰਨੇ ਆ ਤੇ ਨਾਲ ਪਾ ਲੈਂਦੇ ਆ ਸਾਥੀ। ਤੇ ਕਈ ਭਰਾ ਕੀ ਕਰਦੇ, ਬਾਹਰ ਦੀ ਸਨਰਾਈਜ਼ ਵੀ ਕਰੀ ਜਾਂਦੇ ਆ, ਉਹ ਆਪਦਾ ਉਹ ਹੈ। ਤੇ ਕਈ ਕੀ ਕਰਦੇ, ਜਦੋਂ ਪਨੀਰੀ ਬੀਜੀ ਉਹਦੇ ਨਾਲ ਪਟੀਲਾ ਗਰੋਥ ਦੇ ਨਾਲ ਨਾਲ ਹੀ ਉਦੋਂ ਉਹ ਪਾਉਂਦੇ ਆ, ਸਾਥੀ ਪਾਉਂਦੇ ਆ। ਜਿਹੜੀ ਉਹ ਨਾਲ ਦੀ ਨਾਲ ਪਾਉਣ ਵਾਲੀ ਆ ਨਾ ਬਈ, ਜਦੋਂ ਆਪਾਂ ਪਨੀਰੀ ਬੀਜਣ ਸਾਰ ਪਾ ਦਿੰਨੇ ਆ, ਉਹ ਜਰਮੀਨੇਸ਼ਨ ਤੇ ਬਈ ਪ੍ਰਭਾਵ ਪਾਉਂਦੀ ਹੈ, ਚਾਹੇ ਕੋਈ ਮੰਨੇ ਚਾਹੇ ਨਾ ਮੰਨੇ। ਹੁਣ ਨੋਮਨੀ ਗੋਲਡ ਕੀ ਆ? ਨੋਮਨੀ ਗੋਲਡ ਜੇ ਤੁਸੀਂ ਕਰਾਂਗੇ ਅੱਠ ਤੋਂ ਦਸ ਦਿਨਾਂ ਦੇ ਉੱਤੇ, ਉਦੋਂ ਕੀ ਆ, ਉਦੋਂ ਪਨੀਰੀ ਥੋੜੀ ਜਿਹੀ ਲਵੀ ਹੁੰਦੀ ਆ ਬਈ, ਉਹ ਧੱਕਾ ਲੱਗਦਾ ਉਹਨੂੰ ਪਨੀਰੀ ਨੂੰ, ਤੇ ਉਹਦੇ ਕਰਕੇ ਕੀ ਹੁੰਦਾ, ਬਾਅਦ ਚੋਂ ਤੁਹਾਡੇ ਕੱਖ ਵੀ ਰਹਿ ਜਾਂਦੇ, ਕਿਉਂਕਿ ਕਈ ਵਾਰੀ ਨਦੀਨ ਹੁੰਦਾ ਹੀ ਬਾਹਲਾ ਛੋਟਾ ਹੈ। ਇਹਦੇ ਵਾਸਤੇ ਘੱਟੋ ਘੱਟ ਵੀ ਥੋੜਾ ਜਿਹਾ ਪੱਤਾ ਦਿਸੇ ਉਹਦੇ 'ਚ, ਪੱਤੇ ਦੇ ਉੱਤੇ ਪਊਗੀ ਤਾਂ ਇਹ ਅਸਰ ਕਰੂਗੀ, ਨਹੀਂ ਨਹੀਂ ਇਹ ਵੈਲਿਡ ਹੋਣੀ। ਇਹਦਾ ਰਿਜ਼ਲਟ ਉਦੋਂ ਹੀ ਆਊਗਾ ਜਦੋਂ ਪੱਤੇ ਦੇ ਉੱਤੇ ਇਹ ਪੂਰੀ ਐਂ ਜਾਊਗੀ। ਸੋ ਪਨੀਰੀ ਦੇ ਉੱਤੇ ਜੇ ਕਰਨੀ ਹੈ, ਘੱਟੋ ਘੱਟ ਪੰਦਰਾਂ ਅਠਾਰਾਂ ਦਿਨਾਂ ਦੀ ਪਨੀਰੀ ਹੋਵੇ, ਅੱਵਲ ਮੇਰਾ ਅਠਾਰਾਂ ਤੋਂ ਉੱਪਰ ਦੀ ਹੋਵੇ ਜਿਹੜੀ ਆਪਾਂ ਰეკਮੈਂਡ ਕਰਦੇ ਹਾਂ। ਕੱਖਾਂ ਦਾ ਕੋਈ ਚੱਕਰ ਵਾਲੀ ਗੱਲ ਨਹੀਂ, ਵੱਡੇ ਵੱਡੇ ਕੱਖਾਂ ਨੂੰ ਇਹ ਵਿੱਚ ਬਿਠਾ ਦਿੰਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਉਹਦੇ ਨਾਲ ਤੁਸੀਂ ਸਾਥੀ ਪਾ ਸਕਦੇ ਆ, ਸਾਥੀ ਪਾ ਕੇ ਸਪਰੇਅ ਕਰੋ। ਚੌਵੀ ਘੰਟੇ ਪਾਣੀ ਨਹੀਂ ਲਾਉਣਾ, ਚੌਵੀ ਘੰਟਿਆਂ ਤੋਂ ਬਾਅਦ ਪਾਣੀ ਲਾ ਦਿਓ, ਕੋਈ ਦਿੱਕਤ ਨਹੀਂ, ਵਧੀਆ ਰਿਜ਼ਲਟ ਆਉਣਗੇ, ਹਰ ਹਾਲਤ ਆਉਣਗੇ। ਕਈ ਕੀ ਆ ਦੋ ਦੋ ਤਿੰਨ ਤਿੰਨ ਦਿਨ ਰੱਖੀ ਰੱਖਦੇ, ਉਹ ਕੋਈ ਦਿੱਕਤ ਨਹੀਂ ਬਾਈ। ਚੌਵੀ ਘੰਟਿਆਂ ਤੋਂ ਬਾਅਦ ਜਦੋਂ ਮਰਜ਼ੀ ਪਾਣੀ ਲਾਓ, ਵਧੀਆ ਤੁਹਾਨੂੰ ਰਿਜ਼ਲਟ ਮਿਲੂਗਾ। ਦੂਜੀ ਗੱਲ ਆ ਗਈ ਜੀ, ਕਈ ਭਰਾ ਕੀ ਕਰਦੇ ਆ, ਝੋਨਾ ਲਾਉਣ ਤੋਂ ਤਿੰਨ ਚਾਰ ਦਿਨ ਪਹਿਲਾਂ ਸਪਰੇਅ ਕਰਦੇ ਆ। ਉਹ ਬਈ ਸਾਰਿਆਂ ਨਾਲੋਂ ਬੇਕਾਰ ਤਰੀਕਾ ਤੇ ਫੇਲ ਤਰੀਕਾ ਉਹ। ਜਿਹੜੀ ਤਿੰਨ ਚਾਰ ਦਿਨ ਤੁਸੀਂ ਪਹਿਲਾਂ ਸਪਰੇਅ ਕਰਦੇ ਆ, ਉਹ ਤੁਹਾਡੀ ਪਨੀਰੀ ਦੇ ਨਾਲ ਜਾ ਕੇ ਲੱਗ ਗਿਆ, ਚਾਹੇ ਉਹਨੇ ਜਾ ਕੇ ਵਿੱਚ ਮੱਚ ਜਾਣਾ। ਐਜ਼ ਐਗਜ਼ਾਮਪਲ ਲੈਂਦੇ ਆ ਵੀ ਚਾਹੇ ਉਹ ਵਿੱਚ ਜਾ ਕੇ ਮੱਚ ਜੇ, ਪਰ ਜਿੱਥੇ ਝੋਨੇ ਦਾ ਡੱਕਾ ਲੱਗਣਾ ਸੀ ਉੱਥੇ ਕੱਖ ਦਾ ਡੱਕਾ ਲੱਗ ਗਿਆ ਨਾ, ਉਹ ਤੁਹਾਡਾ ਉਧਰ ਸੀਡ ਰੇਟ ਤਾਂ ਘਟ ਗਿਆ ਨਾ। ਸੋ ਜੇ ਸਪਰੇਅ ਕਰਨੀ ਆ ਬਾਈ, ਹਫਤਾ ਪਹਿਲਾਂ ਕਰੋ ਜਾਂ ਦਸ ਦਿਨ ਪਹਿਲਾਂ ਕਰੋ, ਤੇ ਨਹੀਂ ਅਠਾਰਾਂ ਤੋਂ ਵੀਹ ਦਿਨਾਂ ਦੇ ਵਿੱਚ ਇਹਨੂੰ ਕਰਕੇ ਤੇ ਆਪਦੇ ਨਦੀਨ ਖਤਮ ਕਰੋ। ਚੌਵੀ ਘੰਟਿਆਂ ਬਾਅਦ ਜਦੋਂ ਮਰਜ਼ੀ ਪਾਣੀ ਭਰ ਕੇ ਲਾਓ। ਤੇ ਇੱਕ ਸ਼ਰਤ ਇਹ ਹੈ ਵੀ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਜਦੋਂ ਤੁਸੀਂ ਸਪਰੇਅ ਕਰ ਰਹੇ ਆ, ਤੇ ਸ਼ਾਮ ਦੇ ਵੇਲੇ ਸਪਰੇਅ ਕਰੋ। ਤੇ ਜਦੋਂ ਕੋਈ ਮੀਂਹ ਮੂੰਹ ਦਾ ਤੁਹਾਨੂੰ ਲੱਗੇ ਮੀਂਹ ਆਉਣ ਵਾਲਾ, ਜਾਂ ਚੌਵੀ ਘੰਟਿਆਂ ਦੇ ਵਿੱਚ ਮੀਂਹ ਨਾ ਪਵੇ ਬਸ ਯਾਰ, ਸਿੱਧੀ ਜੀ ਗੱਲ ਆ, ਜੱਟ ਸੌਦਾ, ਚੌਵੀ ਘੰਟੇ ਦੇ ਵਿੱਚ ਮੀਂਹ ਨਾ ਪਵੇ ਤੇ ਜਦੋਂ ਮਰਜ਼ੀ ਸਪਰੇਅ ਕਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਧੰਨਵਾਦ ਜੀ।